ਕਦੇ ਪਹਿਲਾਂ ਪੁੱਛਿਆ ਕਿਸੇ ਨੇ ਵਪਾਰੀ ਨੂੰ? ਵਪਾਰੀ ਤੇ ਤਾਂ ਅੱਖ ਰੱਖਦੇ ਸੀ ਬਸ, ਜਿਹੜੀ ਫੈਕਟਰੀ 'ਚ ਖੜ ਗਿਆ ਮਾਂ ਦਾ ਪੁੱਤ, ਉਹ ਆ ਜਿਹੜਾ ਪੰਜਾਬ ਬਚਾਓ ਕਰਦਾ ਫਿਰਦਾ ਹੁਣ, ਉਸੇ 'ਚ ਹਿੱਸਾ ਪਾ ਲਿਆ, ਚਲੋ ਜੀ ਸ਼ਾਬਾਸ਼। ਜਿੱਥੇ ਦੇਖਿਆ ਥੋੜਾ ਜਿਹਾ ਪ੍ਰੋਫਿਟ ਹੈ, ਲਿਆਓ ਵੀ, ਜਾਂ ਮੈਨੂੰ ਫੜਾ ਦਿਓ। ਇੱਕ ਗੱਲ ਹੈ ਯਾਰ, जिस देश का राजा व्यापारी, उस देश की जनता भिखारी। ਜੇ ਰਾਜਾ ਵਪਾਰ ਕਰਨ ਲੱਗ ਗਿਆ, ਫਿਰ ਕਿਉਂ ਕਿਸੇ ਦਾ ਵਪਾਰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੀਆਂ ਬੱਸਾਂ ਚੱਲਦੀਆਂ ਹੋਣ, ਕਿਉਂ ਸਰਕਾਰੀ ਬੱਸਾਂ ਨੂੰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੇ ਪ੍ਰਾਈਵੇਟ ਸਕੂਲ ਹੋਣ, ਫਿਰ ਕਿਉਂ ਉਹ ਸਰਕਾਰੀ ਸਕੂਲਾਂ ਨੂੰ ਕਾਮਯਾਬ ਹੋਣ ਦੇਊਗਾ ਜੀ? This is a totally conflict of interest. ਮੁੱਖ ਮੰਤਰੀ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਕਾਰੋਬਾਰ। ਮੁੱਖ ਮੰਤਰੀ ਦਾ ਕਾਰੋਬਾਰ, ਮੁੱਖ ਮੰਤਰੀ ਦਾ ਕੰਮ ਇਹ ਹੋਣਾ ਚਾਹੀਦਾ ਕਿ ਲੋਕਾਂ ਦਾ ਕੰਮ ਠੀਕ ਚੱਲ ਰਿਹਾ, ਕਿਸੇ ਦਾ ਕੋਈ ਗਲਤੀ ਤਾਂ ਨਹੀਂ ਆ ਰਹੀ ਕਿਤੋਂ। ਜਦੋਂ ਹੀ ਮੁੱਖ ਮੰਤਰੀ ਦਾ ਕੋਈ ਕਾਰੋਬਾਰ ਆ ਗਿਆ, ਇਹਦਾ ਮਤਲਬ ਉਹ ਆਪਦੇ ਵਾਲੇ ਪਾਸੇ ਨੂੰ ਖਿੱਚੂਗਾ ਸਾਰੇ ਬਿਜ਼ਨਸ ਨੂੰ, ਕਿਸੇ ਨਾ ਕਿਸੇ ਦੇ ਹੱਕ ਮਾਰੂਗਾ ਫਿਰ ਉਹ। ਕਰਕੇ ਮੈਂ ਕਹਿਣਾ, ਇਹ ਤਾਂ ਪਤਾ ਕੀ, ਇਹ ਤਾਂ ਉਧਰ ਦੀ ਕਹਿੰਦੇ ਕੱਲ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨਹੁੰ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨਹੁੰ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦਾ ਨੇ ਜਿੱਧਰ ਨੂੰ ਚੜ੍ਹਾਈ ਜਿਹੀ ਹੋਵੇ ਨਾ, ਜਿੱਧਰ ਨੂੰ ਕੋਈ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕੰਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ। ਉਹ ਗੱਲ ਹੈ ਨਾ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੂਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ, ਨਾਂ ਪੁੱਛ ਕੇ ਕੱਲੇ ਕੱਲੇ ਤੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ, "ਕੀ ਨਾਮ ਹੈ?" ਉਹ ਕਹਿੰਦਾ, "ਜੀ ਰਕੇਸ਼ ਕੁਮਾਰ।" ਖੜਾਕ ਗੋਲੀ ਮਾਰੀ। ਦੂਜੇ ਨੂੰ ਪੁੱਛਿਆ, "ਕੀ ਨਾਮ ਹੈ?" ਉਹ ਕਹਿੰਦਾ, "ਜੀ ਬਲਦੇਵ ਸਿੰਘ।" ਖੜਾਕ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, "ਹਾਂ ਮਾਤਾ ਜੀ, क्या ਨਾਮ ਹੈ?" ਉਹ ਕਹਿੰਦੀ, "ਪੁਸ਼ਪਾ ਦੇਵੀ।" ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ, "ਨਾ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆਹ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਹਾਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ, "ਕੀ ਨਾਂ ਹੈ?" ਕਹਿੰਦਾ, "ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਊਂ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ।" ਉਹ ਡਾਕੂ ਕਹਿੰਦਾ, "ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰ ਰਿਹਾ ਹੈ।" ਸੋ ਇਹ ਤਾਂ ਉਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉਧਰ ਨੂੰ, ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ, ਇਹ ਤਾਂ ਹੀ ਨੇ, ਇਹਨਾਂ ਦੇ ਕੋਈ ਸਟੈਂਡ ਨਹੀਂ। ਇਹ ਦੋਧੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਸੋ ਇਸ ਕਰਕੇ ਇਹਨਾਂ ਤੇ ਉਮੀਦ ਨਾ ਰੱਖਿਓ ਜ਼ਿਆਦੇ, ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ ਦਿਨ ਰਾਤ, ਉਹ ਤੇ ਉਮੀਦ ਰੱਖਿਓ।